ਥਾਣੇ ਦੇ ਵਿੱਚ ਸਾਡੀ ਐਸ ਐਚ ਓ ਬਹੁਤ ਬਹਾਦਰ ਐਸ ਐਚ ਓ ਆ
ਥੱਲੇ ਕਰ
ਕੋਈ ਰਹਿ ਤਾਂ ਨਹੀਂ ਗਿਆ ਤੁਹਾਡਾ?
ਅਮਨਜੋਤ। ਉਹਦਾ ਰਿਕਾਰਡ ਜਿਹੜਾ, ਉਹਦਾ ਕੰਮ ਜਿਹੜਾ, ਉਹ ਬੜਾ ਬਹਾਦਰੀ ਨਾਲ ਆਪਣੀ ਜੌਬ ਕਰਦੀ ਹੈ ਔਰ ਰਾਤੀ ਵੀ ਉਹ ਬਹਾਦਰੀ ਨਾਲ ਆਪਣੀ ਡਿਊਟੀ ਜਿਹੜੀ ਨਿਭਾ ਰਹੀ
ਮੇਰੇ ਵਾਲੀ ਰਹਿ ਗਈ।
ਧਿਆਨ ਜੀ, ਮਾਈਕ ਬਾਹਰ ਕੱਢੋ ਯਾਰ,
ਸੀਗੀ। ਤੇ ਵੇਰਕੇ ਦੇ ਅੱਗੇ ਇੱਕ ਮੂਧਲ ਪਿੰਡ ਹੈ, ਉੱਥੇ ਸ਼ਰਾਬ ਦੇ ਹਾਤੇ ਦੇ ਬਾਅਦ
ਥੱਲੇ ਕਰ ਲਓ ਮਾਈਕ।
ਭਾਜੀ, ਮੈਂ ਤੇ ਪਹਿਲਾਂ ਇੱਧਰ ਹੀ ਖਲੋਤਾ ਨਾ, ਇਹਦੇ ਕੈਮਰੇ ਚੁੱਕ ਲਏ ਅਗਲੇ ਨੇ।
ਕੁਝ ਬੰਦਿਆਂ ਦਾ ਝਗੜਾ ਹੋ ਗਿਆ ਆਪੋ ਵਿੱਚ। ਜਦੋਂ ਇਹਨਾਂ ਨੂੰ ਪਤਾ ਲੱਗਾ ਤੇ ਰਾਤ ਉਸੇ ਲਈ ਮੌਕੇ ਤੇ ਚਲੇ ਗਏ। ਜਦੋਂ ਮੌਕੇ ਤੇ ਗਏ ਤੇ ਉਹ ਬੰਦੇ ਜ਼ਿਆਦੇ ਸੀਗੇ, ਉਹ ਇਹਨਾਂ ਦੇ ਗਲ ਪਏ। ਔਰ ਮੈਨੂੰ ਮਾਣ ਹੈ ਇਸ ਗੱਲ ਦਾ ਪੰਜਾਬ ਦੀਆਂ ਧੀਆਂ ਤੇ, ਪੰਜਾਬ ਦੀਆਂ ਧੀਆਂ ਇਦਾਂ ਦੀਆਂ ਹੋਣੀਆਂ ਚਾਹੀਦੀਆਂ ਜਿੱਦਾਂ ਦੀ ਅਮਨਜੋਤ ਹੈ। ਮੈਨੂੰ ਉਹਨੇ ਦੱਸਿਆ ਕਿ ਉਹ ਕਿੰਨਾ ਚਿਰ ਗੁੰਡਿਆਂ ਦੇ ਨਾਲ ਜਿਹੜੀ ਉਹ ਘੁਲਦੀ ਰਹੀ ਹੈ ਔਰ ਗੁੰਡਿਆਂ ਨੂੰ ਉਹਨੇ ਪੂਰਾ ਫੜਨ ਦੀ ਕੋਸ਼ਿਸ਼ ਕੀਤੀ, ਪਰ ਗੁੰਡੇ ਕਿਉਂਕਿ ਜ਼ਿਆਦਾ ਗਿਣਤੀ ਦੇ ਵਿੱਚ ਸੀਗੇ, ਉਹਨਾਂ ਨੇ ਉਹਦੇ ਸਿਰ 'ਚ ਸੱਟਾਂ ਲਾਈਆਂ, ਕੰਨ ਤੇ ਜਿਹੜੀ ਹੈ ਉਹ ਸੱਟ ਲੱਗੀ ਹੈ।
ਧਿਆਨ, ਮਾਈਕ ਬਾਹਰ ਕੱਢੋ।
ਹਮਦਰਦ।
ਸੋ ਮੈਂ ਆਪਣੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ
ਹਮਦਰਦ ਕਿਹਦੇ
ਥੋੜਾ ਹੋਰ ਪਿੱਛੇ ਖਿੱਚ ਲਓ ਫਰੇਮ, ਥੱਲੇ ਰੱਖੋ, ਪਿੱਛੇ ਖਿੱਚੋ।
ਅਮਨਜੋਤ ਨੂੰ ਇਹ ਵਿਸ਼ਵਾਸ ਦਿਵਾਉਣ ਆਇਆ ਸੀਗਾ ਕਿ ਸਰਕਾਰ ਉਹਨਾਂ ਦੇ ਨਾਲ ਹੈ। ਸਾਡੀ ਪੰਜਾਬ ਪੁਲਿਸ ਬਹਾਦਰੀ ਦੇ ਨਾਲ ਪੰਜਾਬ ਦੇ ਵਿੱਚ ਕੰਮ ਕਰ ਰਹੀ ਹੈ। ਸਾਡੇ ਕਿਸੇ ਮੁਲਾਜ਼ਮ ਤੇ, ਖਾਸ ਤੌਰ ਤੇ ਸਾਡੀ ਜਿਹੜੀ ਧੀ ਪੁਲਿਸ ਦੇ ਜੌਬ ਕਰਦੀ ਹੈ, ਜੇ ਉਹਦੇ ਵੱਲ ਕੋਈ ਉਹਨੂੰ ਆਂਚ ਆਉਂਦੀ ਹੈ ਤੇ ਅਸੀਂ ਉਹਦੇ ਨਾਲ ਚਟਾਨ ਦੀ ਤਰ੍ਹਾਂ ਜਿਹੜੇ ਖੜੇ ਆ।
ਥੋੜਾ ਪਿੱਛੇ ਖਿੱਚੋ ਹੱਥ।
ਔਰ ਮੈਂ ਉਹਦਾ ਸਨਮਾਨ ਵੀ ਕਰਕੇ ਆਇਆ ਸ਼ਾਲ ਦੇ ਨਾਲ ਔਰ ਇੱਕ ਪ੍ਰਸ਼ੰਸਾ ਪੱਤਰ ਦੇ ਕੇ ਆਇਆ ਔਰ ਸੀਪੀ ਸਾਹਿਬ ਨੂੰ ਕਿਹਾ ਕਿ ਇਹਨਾਂ ਦਾ ਬਹਾਦਰੀ ਦਾ ਜਿਹੜਾ ਇਨਾਮ ਹੈ, ਬਹਾਦਰੀ
ਮੈਂ ਮੈਨੂੰ
ਧਿਆਨ, ਮਾਈਕ ਬਾਹਰ ਕੱਢ।
ਦਾ ਪੁਰਸਕਾਰ ਜਿਹੜਾ, ਉਹ ਵੀ ਜਿਹੜਾ ਉਹ ਪੰਜਾਬ ਸਰਕਾਰ ਨੂੰ ਲਿਖਿਆ ਜਾਵੇ ਔਰ ਪੰਦਰਾਂ ਅਗਸਤ ਤੇ ਅਮਨਜੋਤ ਦਾ ਜਿਹੜਾ ਸਨਮਾਨ ਕੀਤਾ ਜਾਵੇ।
ਉੱਤੋਂ ਜਗ੍ਹਾ ਥੋੜੀ ਘੱਟ ਰੱਖੋ, ਥੱਲੇ ਕਰੋ। ਉੱਤੋਂ ਜਗ੍ਹਾ ਘੱਟ ਰੱਖੋ ਉੱਤੋਂ ਥੋੜਾ ਬਹਿਣਾ। ਹਾਂ, ਬਸ ਇਸ ਤਰ੍ਹਾਂ। ਹਾਂ, ਨਹੀਂ ਨਹੀਂ, ਠੀਕ ਹੈ, ਠੀਕ ਹੈ। ਮੈਨੂੰ ਦਿਖੰਦਾ ਰਹਿੰਦਾ, ਫੜੀ ਰੱਖੋ ਤੁਹਾਨੂੰ।
ਔਰ ਮੈਂ ਇਨਾਮ ਦੇ ਵਜੋਂ ਆਪਣੇ ਇਖਤਿਆਰੀ ਫੰਡ ਚੋਂ ਇਕਵੰਜਾ ਹਜ਼ਾਰ ਰੁਪਈਆ ਵੀ ਜਿਹੜਾ
ਸੰਜੀਤ, ਥੋੜੇ ਮਾਈਕ ਥੱਲੇ ਕਰ ਲਾ।
ਸਹੀ ਗੱਲ, ਥੋੜੇ ਜਿਹੇ ਥੱਲੇ ਕਰ ਲੈ।
ਉਹ ਅਮਨਜੋਤ ਨੂੰ ਦਿੱਤਾ
ਠੀਕ ਹੈ।
ਸਿਮਰ, ਥੋੜੇ ਮਾਈਕ ਥੱਲੇ ਕਰ ਲਾ ਯਾਰ, ਫੇਸ ਨਹੀਂ ਆ ਰਿਹਾ।
ਕਿ ਸਾਡੇ ਮੁਲਾਜ਼ਮ ਜਿਹੜੇ, ਸਾਡੀ ਪੁਲਿਸ ਜਿਹੜੀ ਹੈ, ਉਹ ਹੌਸਲੇ ਦੇ ਨਾਲ, ਦਲੇਰੀ ਦੇ ਨਾਲ, ਇਸੇ ਤਰ੍ਹਾਂ ਹੀ ਜਿੱਦਾਂ ਅਮਨਜੋਤ ਨੇ ਰਾਤੀ ਲੜਾਈ ਲੜੀ ਹੈ, ਇਸੇ ਤਰ੍ਹਾਂ ਬਾਕੀ ਫੋਰਸ ਵੀ ਜਿਹੜੀ ਹੈ, ਜਿਹੜੇ ਕੋਈ ਬੈਡ ਐਲੀਮੈਂਟ ਹੈ, ਗੁੰਡੇ ਆ, ਸ਼ਰਾਬ ਪੀ ਕੇ ਗੁੰਡਾਗਰਦੀ ਕਰਦੇ ਆ, ਕੁਛ ਇਦਾਂ ਦੀਆਂ ਸਮਾਜ ਵਿਰੋਧੀ ਤੱਤ ਜਿਹੜੇ ਆ, ਉਹਨਾਂ ਦੇ ਨਾਲ ਆਪਣੀ ਲੜਾਈ ਇਦਾਂ ਹੀ ਲੜੇ ਜਿੱਦਾਂ ਰਾਤੀ ਅਮਨਜੋਤ ਨੇ ਲੜੀ ਹੈ।
ਹੋਰ ਕਰ ਲੋ ਥੋੜੇ, ਹੌਲੀ ਹੌਲੀ ਥੱਲੇ।
ਸੋ ਮੈਂ ਆਪਣੇ ਸੀਐਮ ਵੱਲੋਂ ਉਹਨੂੰ ਹੌਸਲਾ ਦੇਣ ਆਇਆ ਔਰ ਉਹਨੂੰ ਕਿਹਾ ਕਿ ਸਰਕਾਰ ਉਹਦੇ ਨਾਲ ਖੜੀ ਹੈ, ਹਰ ਤਰ੍ਹਾਂ ਦੀ ਉਹਦੀ ਮਦਦ ਕਰਾਂਗੇ, ਉਹਨੂੰ ਘਬਰਾਉਣ ਦੀ ਲੋੜ ਨਹੀਂ। ਪਰ ਮੈਨੂੰ ਬੜਾ ਖੁਸ਼ੀ ਹੋਈ ਹੈ ਕਿ ਸਾਡੀ ਉਹ ਛੋਟੀ ਭੈਣ ਹੈ, ਸਾਡੀ ਧੀਆਂ ਵਰਗੀ ਹੈ, ਉਹ ਬੜੇ ਬਿਲਕੁਲ ਠੀਕ ਹੈ, ਚੜ੍ਹਦੀ ਕਲਾ 'ਚ ਹੈ। ਉਹ ਕਹਿੰਦੀ ਕਿ ਸਰ, ਮੈਂ ਆਪਣੀ ਡਿਊਟੀ ਕੀਤੀ ਹੈ, ਕੋਈ ਗੱਲ ਨਹੀਂ। ਔਰ ਮੈਨੂੰ ਮੈਨੂੰ ਇਹ ਇਹ ਲੱਗਦਾ ਕਿ ਇੱਦਾਂ ਇੱਦਾਂ ਦੇ ਜਿਹੜੇ ਸਾਡੇ ਬਹਾਦਰ ਮੁਲਾਜ਼ਮ ਨੇ, ਉਹਨਾਂ ਨੇ ਹੀ ਸਾਡੀ ਪੰਜਾਬ ਪੁਲਿਸ ਦਾ ਨਾਂ ਜਿਹੜਾ ਉੱਚਾ ਕੀਤਾ। ਸੋ ਮੈਂ ਇਸ ਕਰਕੇ ਆਇਆ ਸੀਗਾ, ਉਹ ਮੈਂ ਆਪਣੀ ਭੈਣ ਨੂੰ ਮਿਲ ਕੇ।
ਠੀਕ ਹੈ
ਪਰ ਸਰ, ਜੋ ਜਿਸ ਤਰੀਕੇ ਨਾਲ ਹਮਲਾ ਹੋਇਆ, ਉਹਨਾਂ ਨੇ ਕਿਹਾ ਕਿ ਤੂੰ ਪੁਲਿਸ ਵਾਲੀ ਹੈ, ਅਸੀਂ ਤੁਹਾਨੂੰ ਵੇਖ ਲਾਂਗੇ।
ਆਈਡੀਆਂ ਸਾਰੇ ਤਾਂ ਚੁੱਕੀ ਜਾਂਦੇ ਆ, ਮੂੰਹ ਤੇ
ਉਹਨਾਂ ਨੂੰ ਪਤਾ ਸੀ ਕਿ ਉਹ ਪੁਲਿਸ ਦੀ ਮੁਲਾਜ਼ਮ ਹੈ, ਤਾਂ ਵੀ ਉਹਨਾਂ ਨੇ ਇਸ ਤਰ੍ਹਾਂ ਕੀਤਾ।
ਸਰ, ਅਸੀਂ ਸਰ ਉਹ ਸ਼ਰਾਬੀ ਪੀਤ- ਸ਼ਰਾਬ ਪੀਤੀ ਉਹਨਾਂ ਨੇ। ਜਿਹੜਾ ਮੇਨ ਮੁਲਜ਼ਮ ਹੈ, ਜਿਹਨੇ ਅਟੈਕ ਕੀਤਾ, ਉਹਨੂੰ ਰਾਤ ਹੀ ਸਾਡੀ ਪੁਲਿਸ ਨੇ ਜਿਹੜਾ ਫੜਿਆ, ਸਾਰੀ ਰਾਤ ਸਰਚ ਕਰਕੇ, ਔਰ ਜਿਹੜਾ ਕੋਈ ਬਾਕੀ ਦੋਸ਼ੀ ਵੀ ਹੈ ਉਹਦੀ ਵੀ ਅਸੀਂ ਭਾਲ ਕਰ ਰਹੇ ਹਾਂ।
ਓ ਯਾਰ ਐਮ ਐਚ ਵਨ ਬਾਅਦ, ਉਹ ਐਮ ਐਚ ਵਨ ਬਾਅਦ ਮੂੰਹ ਢੱਕਿਆ ਗਿਆ।
ਜਿਹੜਾ ਜਿਹੜਾ ਵੀ ਬੰਦਾ ਸਾਡੀ ਫੋਰਸ ਦੇ ਉੱਤੇ ਅਟੈਕ ਕਰਨ ਦੇ ਵਿੱਚ ਸ਼ਾਮਲ ਹੋਊਗਾ, ਉਹਦੇ ਉਹਦੇ ਖਿਲਾਫ ਜਿਹੜੀ ਅਸੀਂ
ਉਹ ਮੂੰਹ ਹੀ ਢੱਕ ਗਿਆ ਐਮ ਐਚ
ਪਰ
ਕਾਰਵਾਈ ਕਰਾਂਗੇ।
ਦਾ।
ਪੁਲਿਸ ਦਾ ਡਰ ਮੁੱਕ ਗਿਆ ਸੀ ਉਹਨਾਂ ਦੇ ਅੰਦਰ ਜੀ, ਜਿਸ
ਨਹੀਂ,
ਉਹ ਐਮ ਕਹੀ ਯਾਰ ਐਮ ਐਚ ਵਨ
ਤਰੀਕੇ ਨਾਲ
ਜਦੋਂ ਬੰਦਾ ਨਸ਼ੇ 'ਚ ਹੁੰਦਾ ਉਦੋਂ
ਦਲੀਪ ਕਹੀ ਚੰਨ
ਤਾਂ ਕਰੋ ਥੋੜਾ, ਤਾਂ ਕਰੋ ਥੋੜਾ, ਤਾਂ ਕਰੋ ਥੋੜਾ, ਬਸ।
ਕੋਈ ਗਲਤੀ ਕਰ ਦਿੰਦਾ। ਉਹ ਬੰਦੇ ਨਸ਼ੇ 'ਚ ਹੀ ਰਾਤੀ ਸ਼ਰਾਬ ਪੀਤੀ ਉਹਨਾਂ ਨੇ, ਔਰ ਸ਼ਰਾਬ ਸ਼ਰਾਬ ਵਾਲੇ ਹਾਤੇ ਦੇ ਬਾਹਰ ਲੜਾਈ ਝਗੜਾ ਹੋਇਆ।
ਉਹ ਤਾਂ ਫਿਰ ਉਹਦਾ ਇਹਦਾ ਫਿਰ ਅਰਸ਼ ਦਾ ਮੋਬਾਈਲ ਅੱਗੇ ਆ ਜੂ ਇਹਦੇ।
ਬੜਾ ਇੰਨਾ ਕਿ
ਇਹਦਾ ਮਤਲਬ ਨਸ਼ੇ ਦੇ ਵਿੱਚ ਜੇ ਉਹਨਾਂ ਨੇ ਗਲਤੀ ਕੀਤੀ ਤਾਂ ਸਾਡੀ ਫੋਰਸ ਪੂਰੀ ਉੱਥੇ ਗਈ ਡਿਊਟੀ ਦੇ ਉੱਤੇ ਜਾ ਕੇ ਪੂਰਾ ਉਹਨਾਂ ਦੇ ਬਹਾਦਰੀ ਦੇ ਨਾਲ ਉਹਨਾਂ ਦਾ ਮੁਕਾਬਲਾ
ਯਾਰ ਭਾਜੀ, ਮਾਈਕ ਥੋੜਾ ਪਿੱਛੇ ਪਿੱਛੇ ਖਿੱਚੋ, ਥੋੜਾ ਜਿਹਾ ਪਿੱਛੇ ਖਿੱਚੋ ਥੋੜਾ ਜਿਹਾ।
ਤੁਹਾਡੀ ਆ ਰਹੀ ਹੈ, ਜਿਹੜਾ ਮਰਜ਼ੀ ਹੋਊਗਾ ਪਿੱਛੇ ਕਰ ਲਓ ਯਾਰ, ਤੁਹਾਡੀ ਆਈਡੀ ਤਾਂ ਆ ਰਹੀ ਵਧੀਆ।
ਕੀਤਾ। ਜੇ ਅਮਨਜੋਤ ਨਾ ਜਾਂਦੀ ਤਾਂ ਹੋ ਸਕਦਾ ਆਪੋ ਚ ਲੜ ਕੇ ਆਪਣਾ ਜ਼ਿਆਦਾ ਨੁਕਸਾਨ ਕਰ।
ਪਰ ਜਿਸ ਤਰ੍ਹਾਂ ਜਿਸ ਤਰੀਕੇ ਨਾਲ ਬਰੂਟਲੀ ਅਟੈਕ ਕੀਤਾ ਗਿਆ, ਇਹ ਕਿਹਨੂੰ ਕਿਵੇਂ ਵੇਖਦੇ ਹੋ?
ਉਹ ਪਿੱਛੇ ਬਹੁਤ ਦੇਖ ਯਾਰ, ਪੱਗ ਤੱਕ ਪਹੁੰਚ ਗਿਆ ਉਹਦਾ, ਦੇਖੀ। ਹੋ ਹੋ।
ਕਿਉਂਕਿ ਇੱਕ ਇੱਕ ਔਰਤ ਨੂੰ ਮਾਰਨਾ, ਇੱਕ ਔਰਤ ਨੂੰ ਮਾਰ।
ਨਹੀਂ, ਕੋਈ ਗੱਲ ਨਹੀਂ, ਬਰੂਟਲੀ ਕੋਈ ਨਹੀਂ। ਜਿਹੜੇ ਔਰਤ ਨੂੰ ਮਾਰਨਾ ਵੈਸੇ ਹੀ ਬਹੁਤ ਮਾੜੀ ਗੱਲ ਸਾਡੇ ਸਮਾਜ 'ਚ ਸਮਝੀ ਜਾਂਦੀ, ਸ਼ਰਮ ਆਉਣੀ ਚਾਹੀਦੀ ਇਹੋ ਜਿਹੇ ਤੱਤਾਂ ਨੂੰ ਜਿਹੜੇ ਸਾਡੀਆਂ ਮਾਵਾਂ ਭੈਣਾਂ ਤੇ ਮਤਲਬ ਜਿਹੜਾ ਜੇ ਅਟੈਕ ਕਰਦੇ, ਉਹਨਾਂ ਨੂੰ ਸਮਝ ਨਹੀਂ ਗਈ। ਅੱਜ ਔਰਤ ਜਿਹੜੀ ਕਿੱਥੇ ਪਹੁੰਚ ਗਈ ਹੈ। ਅੱਜ ਸਾਡੀਆਂ ਧੀਆਂ ਪਾਇਲਟ ਬਣ ਗਈਆਂ, ਅੱਜ ਸਾਡੀਆਂ ਧੀਆਂ ਬਾਰਡਰਾਂ ਤੇ ਖੜੀਆਂ, ਐਸ ਐਲ ਆਰ ਤੇ ਐਲ ਐਮ ਜੀ ਲੈ ਕੇ ਬੀ ਐਸ ਐਫ ਦੇ ਵਿੱਚ, ਸੀ ਆਰ ਪੀ ਦੇ ਵਿੱਚ ਖੜੀਆਂ। ਪੰਜਾਬ ਦੇ ਵਿੱਚ ਤੁਸੀਂ ਵੀ ਪੜ੍ਹਿਆ, ਕੱਲ ਐਸ ਐਸ ਪੀ ਲੱਗੇ, ਕਿੰਨੀਆਂ ਸਾਡੀਆਂ ਧੀਆਂ ਜਿਹੜੀਆਂ ਐਸ ਐਸ ਪੀ ਲੱਗੀਆਂ, ਡੀ ਆਈ ਜੀ ਬਣੀਆਂ, ਆਈ ਜੀ ਬਣੀਆਂ। ਇਹਨਾਂ ਇਹ ਬੇਸਮਝ ਲੋਕ ਨੇ ਜਿਹੜੇ ਨਸ਼ੇ ਦੇ ਵਿੱਚ ਇਦਾਂ ਦਾ ਕਾਰਵਾਈ ਕਰਦੇ ਆ ਸਾਡੀ।